ਦੁਪੱਟੇ ਕਿ ਨਹੀਂ?
ਸੋਨੂੰ ਆ ਜਾ, ਤੈਨੂੰ ਪੋਚੇ ਲਾਉਣ ਦੀ, ਤੈਨੂੰ ਸੂਟ ਦਈਏ। ਜਿਹੜਾ ਜਿਹੜਾ ਪੋਚਾ ਲਾਏਗਾ, ਉਹਨੂੰ ਇੱਕ ਇੱਕ ਸੂਟ ਮਿਲੇਗਾ।
ਇੱਕ ਕਮਰੇ 'ਚ ਪੋਚਾ ਲਾਉਂਦਾ ਇੱਕ ਸੂਟ।
ਨਹੀਂ, ਸੋਹਣਾ ਲੱਗ ਰਿਹਾ ਹੈ ਅਮਨ।
ਚੁੰਨੀ।
ਤੇ ਫਿਰ ਆਹ ਕੀ ਨਾਲ? ਆਹ ਕੀ ਪਿਆ ਜੇ ਉਹ ਚੁੰਨੀ ਹੈ ਤੇ?
ਚੁੰਨੀਆਂ ਨੇ ਸਾਰੀਆਂ।
ਇੱਕੋ ਜਿਹੀਆਂ ਚੁੰਨੀਆਂ?
10 ਚੁੰਨੀਆਂ ਨੇ।
ਇੱਕ ਸੂਟ ਨਾਲ?
ਇੱਕ ਸੂਟ ਨਾਲ ਕਿਉਂ?
ਹਾਂ।
ਉਹਨਾਂ ਜਿਹੜੇ ਆਪਣੇ ਬਾਹਰ ਵਾਲੇ, ਤੈਨੂੰ ਪਤਾ ਥੀਮ ਚੱਲਦੇ ਨੇ।
ਅੱਛਾ, ਵਿਆਹ ਨਹੀਂ।
ਨਹੀਂ, ਮਤਲਬ ਇਹ ਚੁੰਨੀਆਂ ਉਹ ਇਦਾਂ ਨਾਲ ਲੈਣਗੇ, ਸੂਟ ਜਿਹੜਾ ਵੀ ਪਾਇਆ ਹੋਏਗਾ ਉਹਦੇ ਨਾਲ ਲੈਣਗੇ। ਨਹੀਂ, ਚੁੰਨੀਆਂ ਦਾ ਕਲਰ ਤਾਂ ਸੋਹਣਾ ਲੱਗ ਰਿਹਾ ਹਨਾ।
ਬਹੁਤ ਪਿਆਰਾ।
ਆਹ ਸੂਟ ਦੇ ਦੀਦੀ। ਤੇ ਨਾਲ ਅਮਨ ਇਹਦੇ ਕੀ ਬਣਾਇਆ, ਉਹ ਪਲਾਜ਼ੋ?
ਨਾਲ ਕੱਛਾ।
ਹੈ ਅਮਨ ਹੁਣ ਗਿਣਨ ਆ ਇਹਦਾ ਤਾਂ ਕਲਰ ਅਗਲਾ ਅਲੱਗ ਹੈ।
ਸਿਸਟਮ ਕਲਰ ਅਲੱਗ ਕਰਤਾ।
ਹਾਂ, ਵੈਸੇ ਥੋੜਾ ਹੀ ਫਰਕ ਹੈ, ਜ਼ਿਆਦਾ ਨਹੀਂ ਹੈਗਾ। ਦੋ ਦਾ ਅਲੱਗ ਹੈ। ਆ ਨੀਚੇ ਵਾਲੀ ਵੀ ਇਹਦੇ ਨਾਲ ਦੀ ਸੇਮ।
ਸਿਸਟਮ ਹੋਣਾ, ਕੱਪੜੇ ਕੱਪੜੇ ਦਾ ਫਰਕ ਹੋਣਾ ਕੋਈ।
ਹਾਂ ਹਾਂ, ਨਹੀਂ, ਉਹ ਇਹ ਲਾਈਨਿੰਗ ਵਾਲਾ, ਇਹ ਚ ਦੇ ਲਾਈਨਿੰਗ ਜੀ ਡਿਜ਼ਾਈਨ ਬਣਿਆ ਹੋਇਆ।
ਡਿਜ਼ਾਈਨ ਦੇ ਚੱਕਰਾਂ 'ਚ ਕਲਰ ਦਾ ਥੋੜਾ ਜਿਹਾ ਫਰਕ ਪੈ ਜਾਂਦਾ।
ਹਾਂ, ਪਰ ਨਹੀਂ, ਇਹਦੀ ਸਗੋਂ ਜ਼ਿਆਦਾ ਸੋਹਣੀ ਲੱਗ ਰਹੀ ਜਿਹੜੀ ਲੱਗੀ ਹੋਈ ਹੈ ਸਾਈਡ ਤੇ ਲੈਸ ਜੀ।
ਬੜੀ ਪਿਆਰੀ ਜਿਹੀ ਲੈਸ।
ਨਹੀਂ, ਇਹ ਕਿਵੇਂ ਤੈਨੂੰ ਦੱਸਿਆ ਹੀ ਹੋਣਾ ਆਰਡਰ ਦਿੱਤਾ ਤੇ।
ਆਹੋ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ 10 ਦੁਪੱਟੇ ਚਾਹੀਦੇ ਅਮਨ, ਵੀ ਜਿਹੜੇ ਕਲਰ ਦੇ ਥੀਮ ਨਹੀਂ ਉਹਨਾਂ ਦਾ ਹੁੰਦਾ ਵੀ ਕੁੜੀਆਂ ਨੇ ਜੇ ਨੰਦਾਂ ਟਾਈਮ ਲੈਣੇ ਹੋਣਗੇ ਸਾਰੀਆਂ ਨੇ ਸੇਮ ਦੁਪੱਟੇ ਤੇ ਲੈ ਲੈਣਗੀਆਂ।
ਅੱਛਾ, ਵੈਸੇ ਮੈਂ ਦੇਖਿਆ ਇਹ ਬਾਹਰ ਵਾਲੇ ਨਾ ਦੀਦੀ ਸਾਰੇ ਪੂਰੇ ਰੀਤੀ ਰਿਵਾਜ ਐਨ ਫੋਲੋ ਕਰਕੇ ਫੇਰ ਵਿਆਹ ਕਰਦੇ ਨੇ। ਹਾਂ, ਆਪਣੇ ਇੱਧਰ ਸਗੋਂ ਥੋੜਾ ਜਿਹਾ ਕੰਮ ਘਟ ਗਿਆ ਏ।
ਆਪਣੇ ਤਾਂ ਫੁੱਫੜ ਮਾਮੇ ਹੀ ਰੁੱਸ ਜਾਂਦੇ ਨੇ।
ਆ ਉਹਨਾਂ ਨੇ ਆਪਣੀ ਕੁੜਮਣੀ ਦਾ ਸੂਟ ਬਣਾਇਆ, ਉਧਰ ਦੇ ਨੇ ਫੋਰਨ ਦੇ ਉਹ।
ਆਪਣੇ ਤਾਂ ਫੁੱਫੜ ਮਾਮੇ ਹੀ ਰੁੱਸ ਜਾਂਦੇ ਆ, ਰੁੱਸਣ ਰੋਣ ਮਨਾਉਣ ਚ ਹੀ ਲੰਘ ਜਾਂਦਾ।
ਅਗਲਾ ਲੜਾਈ ਤੋਂ ਡਰਦਾ ਜ਼ਿਆਦਾ ਕੰਮ ਕਰਦਾ ਹੀ ਨਹੀਂ ਹੈਗਾ।
ਪਤਾ ਕੀ ਹੈ ਚੱਕਰ, ਪਤਾ ਕੀ, ਆਪਣੇ ਹੈਗੇ ਨੇ ਵਿਹਲੇ ਲੋਕ।
ਹਾਂ।
ਉਹ ਸਾਰੀ ਉਮਰ ਦਿਮਾਗ ਵਿਹਲਾ ਨਹੀਂ ਚੱਲਦਾ ਵੀ ਰੁੱਸਣਾ ਕਿੱਦਾਂ ਏ, ਕਿੱਦਾਂ ਮੌਕਾ ਲੱਭੀਏ ਰੁੱਸਣ ਦਾ ਕੋਈ। ਹੁਣ ਬਾਹਰ ਵਾਲੇ ਵਿਚਾਰੇ ਬਿਜ਼ੀ ਰਹਿੰਦੇ ਨੇ 24 ਘੰਟੇ ਵਿਚਾਰੇ ਕੰਮਾਂ ਤੇ।
ਘਰੇ ਆ ਕੇ ਨਾ ਅਗਲੇ ਦੇ ਘਰਦਿਆਂ ਨੂੰ ਹੀ ਕਹੀ ਜਾਣਗੇ, ਤੈਨੂੰ ਤੇ ਪੁੱਛਿਆ ਹੀ ਨਹੀਂ ਹੈਗਾ, ਤੈਨੂੰ ਤੇ ਪੁੱਛਿਆ ਹੀ ਨਹੀਂ ਹੈਗਾ। ਅਸੀਂ ਵੇਖ ਚੁੱਕੇ ਆ, ਇਹ ਕੰਮ ਸਾਡੇ ਦਾ ਬੀਤ ਚੁੱਕਿਆ। ਅਗਲੇ ਦੇ ਘਰੇ ਲੜਾਈ ਪਾ ਦੇਣਗੇ ਤੇ ਅਗਲੇ ਬਾਅਦ ਚ ਅਸੀਂ ਚੰਗੇ।
ਅਗਲਾ ਛਿੱਤਰ ਖਾ ਕੇ ਜਾਂਦਾ ਫਿਰ।
ਇਹ ਤੇ ਫਿਰ ਬਾਹਰ ਵਾਲੇ ਨੂੰ ਸਮਝ ਹੋਣੀ ਚਾਹੀਦੀ ਵੀ ਉਹ ਤੇ ਘਰ ਦੇ ਜੀ, ਉਹਨਾਂ ਨੇ ਤੇ ਫੇਰ ਇੱਕ ਮਿੱਕ ਹੋ ਜਾਣਾ ਹੈ।
ਅਗਲਾ ਨਹੀਂ ਨਾ ਹੁੰਦਾ।
ਹਾਂ, ਫਿਰ ਅਗਲਾ ਤੇ ਫਿੱਕਾ ਪੈਂਦਾ ਹੈ ਨਾ।
ਕਈ ਲੋਕੀ ਕਿਸੇ ਪਿੱਛੇ ਬੜਾ ਵੱਡਾ ਡਿਸੀਜਨ ਲੈ ਲੈਂਦੇ ਨੇ ਤੇ ਉਹ ਬੰਦਾ ਢੇਲੀ ਦਾ ਨਹੀਂ ਹੁੰਦਾ।
ਬਾਅਦ ਚ ਫਿਰ ਉਹਨੂੰ ਕੋਈ ਮੂੰਹ ਵੀ ਨਹੀਂ ਲਾਂਦਾ। ਚੱਲ ਛੱਡੋ, ਤੁਸੀਂ ਐਡੇ ਸੋਹਣੇ ਵਿਆਹ ਦੇ ਪ੍ਰੋਗਰਾਮ ਤੋਂ ਕਿੱਥੇ ਪਹੁੰਚ ਗਈਆਂ, ਸੀਰੀਅਸ ਹੀ ਹੋ ਗਈਆਂ ਫੇਰ।
ਸੀਰੀਅਸ ਵਾਲੀ ਗੱਲ ਹੋ ਗਈ ਸੀ।
ਕਿੰਨੇ ਦੁਪੱਟੇ? ਪੰਜ ਉਹ ਨੇ, ਪੰਜ ਆ ਹੈਗੇ ਨੇ।
ਹਾਂ, ਫਿਰ ਅਮਨ ਪੰਜ ਲਾਈਨਾਂ ਵਾਲੇ ਨੇ, ਪੰਜ ਬਿਨਾਂ ਲਾਈਨਾਂ ਤੋਂ ਨੇ।
ਮੈਂ ਇਦਾਂ ਬਣਾਏ ਬਸ।
ਬਸ ਠੀਕ ਹੈ ਫਿਰ। ਫਿਰ ਤੂੰ ਕਾਹਤੋਂ ਕਹਿ ਰਹੀ ਕਿ ਚੇਂਜ ਹੋ ਗਏ ਨੇ?
ਅੰਦਰ ਜਾਣ ਜੀ ਨਹੀਂ ਕਰਦਾ ਗਰਮੀ ਚ।
ਚੰਗੀ ਤਰ੍ਹਾਂ ਦੀਦੀ ਪੋਚਾ ਲਾ ਕੇ ਤੇ ਉਹ ਮੈਂ ਚੌਲਾਂ ਵਾਲਾ ਪਤੀਲਾ ਧਰਿਆ ਪਾਣੀ, ਚੌਲ ਬਣਾ ਦੇ ਫਟਾਫਟ। ਮੈਂ ਪਾਠ ਕਰਨਾ ਸੀ, ਮੈਂ ਚੌਲ ਬਣਾ ਕੇ ਫੇਰ ਹੀ ਕਰਦੀ ਹਾਂ।
ਪਾਠ ਵੀ ਰਹਿੰਦਾ, ਮੈਂ ਵੀ ਕਰਨਾ।
ਅਮਨ, ਸੂਟ ਤਾਂ ਕੱਢ ਕੇ ਦਿਖਾ ਦੇ, ਕਿ ਕੱਢਣਾ ਨਹੀਂ? ਹਾਂਜੀ, ਖਾਣਾ ਨਹੀਂ ਪੁੱਤ? ਕੀ ਹੋ ਗਿਆ? ਲਓ ਜੀ, ਫਤਿਹ ਸਾਡਾ ਫੇਰ ਗੁੱਸੇ ਹੋ ਗਿਆ। ਕੀ ਹੋਇਆ? ਲਿਓ। ਨਹੀਂ ਪੁੱਤ, ਮੈਂ ਨਹੀਂ ਖਾਣਾ, ਤੁਸੀਂ ਖਾ ਲਓ। ਕਿਉਂ, ਕੀ ਹੋ ਗਿਆ?
ਤੇਰੀ ਨਹੀਂ ਬਣਦੀ।
ਲੜਾਈ ਹੋ ਗਈ ਲੱਗਦਾ ਫੇਰ। ਇਹ ਵੀ ਉਹਨਾਂ ਦੇ ਨੇ? ਨਹੀਂ ਪੁੱਤ, ਟੁੱਟ ਜਾਣੇ ਸੀ ਨਾ ਵਿੱਚ, ਜੇ ਜ਼ੋਰ ਨਾਲ ਪਟਾਕਾ ਮਾਰਦੇ ਤਾਂ। ਚਲੋ ਕੋਈ ਗੱਲ ਨਹੀਂ, ਨਾ ਖਾਓ, ਮੈਂ ਰੱਖ ਲੈਂਦੀ ਹਾਂ ਜਦ
ਵਲੌਗ ਬੰਦ ਕਰੋ।
ਆਹ ਦੇਖੋ ਕਿੰਨੀ ਸਟਰਗਲ ਕਰਨੀ ਪੈਂਦੀ।
ਇਹ ਵਾਲੇ ਦੁਪੱਟੇ ਦੀ ਇਹ।
ਮੰਮਾ ਗੱਲ ਕਰ ਰਹੇ ਨੇ। ਨਹੀਂ, ਆ ਸੂਟ ਪਾ ਕੇ ਚਲੋ ਵੀਡੀਓ ਸ਼ੂਟ ਕਰੀਏ, ਉਹਨਾਂ ਨੂੰ ਬਾਅਦ ਚ ਭੇਜ ਦਾਂਗੇ। ਤੁਸੀਂ ਕਹਿੰਦੇ ਸਟੋਰੀ ਬਣਾਉਣੀ ਆ, ਸੂਟ ਸਾਟ ਪਾ ਕੇ ਸਟੋਰੀ ਸਟੋਰੀ ਬਣਾ ਲਓ, ਕੋਈ ਨਹੀਂ, ਉਹਨਾਂ ਨੂੰ ਹੋਰ ਭੇਜ।
ਮੇਰੇ ਫਰੈਂਡਸ ਬਹੁਤ।
ਪਹਿਲਾਂ ਤਾਂ ਤੇਰੇ ਫਰੈਂਡ ਹੀ ਮੰਗਾ, ਉਹਨਾਂ ਦੀਆਂ ਲੱਤਾਂ ਭੰਨੀਏ। ਕੀ ਪੁੱਤ? ਆਹ ਫੋਨ ਲੈ ਜਾ ਦੂਸਰਾ। ਮੈਨੂੰ ਤਾਂ ਦੇ ਦਿਓ, ਟੈਸਟ ਤਾਂ ਕਰਾ ਦਿਓ।
ਲੈ ਜਾਂਦਾ ਹੋਈ ਦੇ।
ਆਏ ਆਏ, ਮੈਨੂੰ ਪਤਾ ਹੈ। ਕੀ? ਨਹੀਂ, ਜਿਹੜੇ ਰੀਅਲ ਫਰੈਂਡ ਨੇ ਉਹਨਾਂ ਨੂੰ ਨਹੀਂ ਕਹਿ ਰਹੇ, ਜਿਹੜੇ ਅਮਨ ਕਹਿ ਰਹੀ ਗੁੰਡੇ ਵਾਲੇ ਫਰੈਂਡ ਜਿਹੜੇ ਆ ਕੇ ਲੱਤਾਂ ਭੰਨਣਗੇ, ਉਹਨਾਂ ਦੀ ਗੱਲ ਕਰਨ ਦੇ ਸੀ।
ਮੇਰੇ ਫਰੈਂਡਸ ਬਹੁਤ ਨੇ।
ਮੈਨੂੰ ਤਾਂ ਇੰਨਾ ਤੇ ਨਹੀਂ, ਤੈਨੂੰ ਇਹ ਚੀਜ਼ ਤੈਨੂੰ ਕਿੰਨੇ ਕਹੀ ਕਿ ਮੇਰੇ ਫਰੈਂਡਸ ਬਹੁਤ ਨੇ?
ਸੋਨੂ ਨੇ।
ਸੋਨੂੰ ਤਾਂ ਪਤਾ ਨਹੀਂ। ਹਾਂ।
ਕਹਿੰਦਾ ਐਡੀ ਗੱਲ ਵੀ ਨਹੀਂ, ਮੈਂ ਕਿਹਾ ਐਡੀ ਗੱਲ ਵੀ ਨਹੀਂ, ਸਾਡੇ ਫਰੈਂਡਸ ਬਹੁਤ ਨੇ।
ਅੱਛਾ।
ਉਹ ਮੈਨੂੰ ਧਮਕੀਆਂ ਦਿੰਦਾ, ਕਹਿੰਦਾ ਤੂੰ ਤੜਕੇ ਨਹੀਂ ਉੱਠ 4 ਵਜੇ। ਮੈਂ ਤੂੰ 4 ਵਜੇ ਉੱਠਣ ਵਾਲੀ ਲਿਆਉਣੀ ਭਰਾਵਾ। ਮੈਂ ਨਾਲ ਮੇਰੀ ਮਾਂ ਨੇ ਗੱਲ ਕਰਕੇ ਤੋਰਿਆ ਸੀ ਤੁਹਾਨੂੰ ਵੀ ਮੇਰੀ ਧੀ 4 ਵਜੇ ਉੱਠਣ ਵਾਲੀ ਹੈ ਨਹੀਂ, ਕੱਲ ਨੂੰ ਵੀ ਟੱਬਰ ਲਾਪਰ ਕਰਨ ਦੀ ਲੋੜ ਨਹੀਂ ਹੈਗੀ ਵੀ 4 ਵਜੇ ਉੱਠਦੀ। ਤੇ ਕਹਿੰਦਾ ਅਸੀਂ ਪਤਾ ਨਹੀਂ ਕੀ ਕਿਹਾ ਹੋਇਆ ਸੀ ਤੇ ਤੈਨੂੰ ਤਾਂ ਸੋਨੂੰ ਐਡੀ ਗੱਲ ਨਹੀਂ ਹੈਗੀ, ਸਾਡੇ ਫਰੈਂਡਸ ਬਹੁਤ ਨੇ।
ਨਹੀਂ ਦੱਸ, ਕੋਈ ਲੌਜਿਕ ਬਣਿਆ? 4 ਵਜੇ ਉੱਠਾ ਨਾ ਤੇ ਫਰੈਂਡਾਂ ਦੇ ਵਿੱਚ ਹੀ ਮਤਲਬ ਅੱਛਾ, ਲੜਾਈ।
ਹੋ ਗਈ ਨਾ। ਕੱਲਾ ਮੈਨੂੰ ਬੋਲੀ ਜਾਂਦੇ ਹਨ। ਸੋਨੂੰ ਕਹਿੰਦੇ ਵੀ ਤੂੰ ਐਡਾ ਕਿਉਂ ਬੋਲਦਾ, ਸਾਡੀ ਫਰੈਂਡਸ ਬਹੁਤ ਨੇ, ਲੱਤਾਂ ਤੁੜਾ ਲਾਂਗੇ।
ਐ ਕਰੋ ਫਿਰ, ਅੱਜ ਬੁਲਾਓ ਆ, ਦੋ ਹੱਥ ਹੋਈ ਜਾਣ।
ਇਹ ਕਹਿੰਦੇ ਅਸੀਂ ਮਾਝੇ ਵਾਲੇ ਨੇ, ਮੈਂ ਕਿਹਾ ਹੋਰ ਸਾਡੇ ਨਾਲ ਫਰੈਂਡਸ ਬਹੁਤ ਨੇ।
ਮਾਝੇ ਵਾਲੇ ਫਰੈਂਡਸ ਬਹੁਤ।
ਹਾਏ ਰੱਬਾ, ਮਾਝੇ ਵਾਲੇ ਤਾਂ ਵੈਸੇ ਹੀ ਸਾਰੇ ਜਣੇ ਬੜਾ ਡਰਦੇ ਨੇ।
ਕਰਾ ਦਾਂਗੇ।
ਮਲਵਈ ਭੱਜਦੇ ਫਿਰਨਗੇ ਬਾਅਦ ਚ, ਰਾਹ ਨਹੀਂ ਲੱਭਣਾ। ਹਾਏ ਰੱਬਾ। ਅਮਨ, ਕੁਛ ਮਰਜ਼ੀ ਹੋਏ, ਭਾਜੀ ਨੇ ਉਹਨੂੰ ਅੰਦਰੋਂ ਇੰਸਟਰਕਸ਼ਨਸ ਦੇ ਕੇ ਭੇਜਿਆ ਵੀ ਤੂੰ ਕੈਮਰਾ ਲੈ ਕੇ ਜਾ ਬਾਹਰੇ। ਭਾਜੀ ਦੇ ਕੰਮ ਦੇਖ ਲੈ।
ਤਾਂ ਹੀ ਕਹਿੰਦੇ ਮੇਰੇ ਫਰੈਂਡਸ ਬਹੁਤ ਨੇ।
ਪਰਨੀਤ, ਅੰਦਰ ਤੈਨੂੰ ਦੋ ਕੇਲੇ, ਜਿਹੜੇ ਕੱਲ ਵਾਲੇ ਕੇਲੇ ਨਹੀਂ ਖਾਦੇ ਆਪਾਂ, ਬੜਾ ਗਾਹ ਪਿਆ ਉਹਨਾਂ ਦਾ ਵੀਡੀਓ 'ਚ, ਕਹਿੰਦੇ ਸਾਡੇ ਵਾਸਤੇ ਵੀ ਛੱਡੇ ਕਿ ਸਾਰੇ ਆਪ ਹੀ ਖਾ ਗਏ ਹੋ।
ਨਹੀਂ, ਕੇਲੇ ਸਾਰੇ ਸੋਨੂੰ ਦੇ, ਸੋਨੂੰ ਤਾਂ ਲੈ ਕੇ ਨਾ ਆਈ ਫਰੂਟ ਸੋਨੂੰ ਦੇ ਦੇਣੇ ਨੇ।
ਦੀਦੀ ਨੂੰ ਜਾਂਦੇ ਹੋਏ ਨਹੀਂ ਫਰੂਟ ਦੇਣਾ।
ਅਗਲੀ ਵਾਰੀ ਆਊਗਾ ਤਾਂ ਕੇਲੇ ਲੈ ਕੇ ਆਉਣਾ।
ਤੁਸੀਂ ਵੀ ਐਂ ਕਰਿਆ ਕਰੋ, ਕੋਈ ਰਿਸ਼ਤੇਦਾਰ ਆਉਂਦਾ ਨਾ ਜੇ ਕੋਈ ਮੰਨ ਲਓ ਤੁਹਾਡਾ, ਤੇ ਉਹਨੂੰ ਸ਼ਰਮਿੰਦਾ ਕਰਿਆ ਕਰੋ ਕਿ ਲੈ ਤੂੰ ਤੇ ਫਰੂਟ ਲੈ ਕੇ ਨਹੀਂ ਆਇਆ, ਤੂੰ ਸਾਡੇ ਕੋਲੋਂ ਲੈ ਜਾ ਜਾਂਦਾ ਆ।
ਤੁਸੀਂ ਵੀ ਵਲੌਗ ਬੜੇ ਦੇਖੇ ਸੰਗਰੂਰ ਵਾਲੇ, ਇਹ ਕਿੱਧਰ ਮੇਰੇ ਲਈ ਕੇਲੇ ਲੈ ਕੇ ਆਈਆਂ ਪਹਿਲਾਂ?
ਲੈ, ਅਸੀਂ ਦਿਖਾਉਂਦੇ ਨਹੀਂ ਹੈਗੇ ਵੀਡੀਓ 'ਚ।
ਹੁਣ ਤੂੰ ਦਿਖਾਉਂਦੀ।
ਨਹੀਂ, ਅਸੀਂ ਕੇਲੇ ਨਹੀਂ ਲੈ ਕੇ ਗਏ, ਅਸੀਂ ਤੇ ਆਪ ਮੰਨਦੇ, ਅਸੀਂ ਸੇਬ ਸੂਬ ਲੈ ਕੇ ਜਾਂਦੇ, ਮਹਿੰਗਾ ਫਰੂਟ ਲੈ ਕੇ ਜਾਂਦੇ।
ਸਸਤੇ ਫਰੂਟ ਦੇ ਉਹੀ ਨੀ ਮੂੰਹ ਮਾਰਦੇ ਹੈਗੇ।
ਹਾਂ। ਅਮਨ, ਆਹ ਕੀ ਕੀਤਾ? ਇੱਕੋ ਲਿਫਾਫੇ 'ਚ ਪਾਤੀਆਂ ਸਾਰੀਆਂ।
ਇੱਕੋ ਘਰੇ ਜਾਣੀਆਂ ਨੇ ਇਹ। ਇਹ ਵੀ ਸਾਡੇ 10 ਭੈਣਾਂ ਨੇ, ਇੱਕੋ ਘਰੇ ਜਾਣੀਆਂ ਨੇ, ਇਹ ਪੰਜ ਤਿੰਨ ਭੈਣਾਂ ਵਾ।
10 ਭੈਣਾਂ ਨੇ ਉਹ?
ਇਹ ਚੁੰਨੀਆਂ 10 ਨੇ ਨਾ।
ਅੱਛਾ।
ਅਗਲੇ ਕੀ ਕਹਿਣਗੇ, ਤਿੰਨ ਤਿੰਨ ਭੈਣਾਂ ਦੇ ਇੱਕ ਘਰ ਵੇਖਿਆ ਸੀ, 10 ਭੈਣਾਂ ਦਾ ਇੱਕ ਘਰ ਵਿਆਹ, ਕਨਫਿਊਜ਼ ਹੋ ਜਾਣਾ ਸਾਰਿਆਂ ਜਣਿਆਂ ਨੇ।
ਸੱਸ ਨੂੰ ਤਾਂ ਹੋ ਜਾਣਾ ਸੀ ਸਦਾ।
ਬਾਹਲੇ ਫਰੈਂਡਾਂ ਫਰੁੰਡਾਂ ਧਮਕੀ ਨਾ ਦੇ, ਜੇ ਤੁਹਾਡੇ ਫਰੈਂਡ ਨੇ ਤੇ ਫਿਰ ਉਹ ਮੇਰੇ ਵੀ ਤਾਂ ਹੋਣਗੇ ਹੀ।
ਨਹੀਂ, ਨਹੀਂ, ਤੇਰੇ ਨਹੀਂ। ਹਾਂ। ਮੇਰੇ ਸੈਪਰੇਟ ਫਰੈਂਡਸ ਨੇ। ਫਰੈਂਡਸ ਕਹਿਣਾ ਨਾਲੇ, ਫਰੈਂਡ ਨਹੀਂ ਕਹਿਣਾ ਨਾਲੇ।
ਫਰੈਂਡਸ। ਸੋਨੂੰ, ਬੱਸ ਵੀ ਕਰ ਕੇ ਹੁਣ ਪਾਗਲ ਹੋਣਾ ਪੋਚਾ ਲਾ ਲਾ ਕੇ। ਲੈ, ਏਦਾਂ ਹੀ ਦੇ ਦਾਂਗੇ, ਇੱਕ ਰੋਟੀ ਵੱਧ ਦੇ ਦਾਂਗੇ, ਕੋਈ ਗੱਲ ਨਹੀਂ। ਤੇ ਅੱਜ ਇੱਧਰ ਕੂਲਰ ਲਾਇਆ ਹੋਇਆ, ਪਰ ਉਹਦੇ ਚ ਮਾਂ ਦੇ ਪੁੱਤ ਚ ਕਿਸੇ ਨੇ ਪਾਣੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ। ਗਰਮ ਹਵਾ ਮਾਰਨ ਡਿਆ ਉਹ, ਗਰਮ ਹਵਾ ਮਾਰਨ ਡਿਆ। ਅਮਨ, ਤੂੰ ਤੇਰੀ ਐਨਕ ਥੱਲੇ ਡਿੱਗ ਜਾਂਦੀ, ਇਹਨੂੰ ਖਿੱਚਾਂ ਪਵਾ ਲਾ ਗੰਗਾਧਰ ਵਾਂਗਰਾਂ।
ਫਰੈਂਡਸ ਬਹੁਤ ਨੇ।
ਤੇ ਅਮਨ ਪਾਗਲ ਹੋ ਗਈ ਮੈਨੂੰ ਲੱਗਦਾ।
ਮੈਂ ਉਤਾਰ
ਪਰ ਇੱਕ ਗੱਲ ਧਿਆਨ 'ਚ ਰੱਖਿਓ, ਜਦੋਂ ਪੈਸਾ ਲੱਗਾ ਨਾ, ਚੀਜ਼ ਵੀ ਪੂਰੀ ਉਹੀ ਹੁੰਦੀ ਹੈ, ਪੂਰਾ ਟੌਪ ਦੀ। ਦਿਖਾ ਦੀਦੀ ਉਹ।
ਆਹ ਮੈਨੂੰ ਬੜੀ ਪਿਆਰਾ ਲੱਗਿਆ ਕਲਰ, ਕਲਰ ਕੰਬੀਨੇਸ਼ਨ ਬੜਾ ਪਿਆਰਾ, ਸਾਰਾ ਹੈਂਡ ਵਰਕ ਦਾ ਤਿਆਰ ਹੋਇਆ।
ਹਾਂ, ਆਹ ਵੀ ਸੂਟ ਦੇਖ, ਆਹ ਵੀ ਕਿੰਨਾ ਸੋਹਣਾ।
ਇਹ ਤਾਂ ਜਿਹੜੇ ਆਪਣੇ
ਭਾਜੀ ਆਏ ਸੂਟ ਵੇਖਣ ਵੀ ਦੀਦੀ ਨੂੰ ਬਣਾ ਕੇ ਦੇਣਾ ਇਹੋ ਜਿਹਾ। ਖੋਲਣੇ ਨਹੀਂ, ਸਟੀਮ ਪ੍ਰੈਸ ਹੋਏ ਹੋਏ ਭਾਜੀ। ਯਾਰ ਅਮਨ, ਆਹ ਮੈਨੂੰ ਫੀਲ ਹੋ ਰਿਹਾ, ਇਹ ਸੂਟ ਨਾ ਦੇਖੀ, ਉਹਨਾਂ ਤੇ ਬਹੁਤ ਸੋਹਣਾ ਲੱਗੂਗਾ।
ਆਪਾਂ ਤੇਰੇ ਭਾਜੀ ਨੂੰ ਮਨਾ ਰਹੇ ਹਾਂ ਵੀ ਸੂਟ ਇੱਕ ਆਪਾਂ ਨੂੰ ਬਣਾਉਣਾ ਰਹਿੰਦਾ, ਤੁਸੀਂ ਦੇਖ ਲਓ।
ਭਾਜੀ, ਆਹ ਸੂਟ ਨਾ ਫੋਰਨਰ ਨੇ, ਮਤਲਬ ਉਹਨਾਂ ਨੇ ਆਪਣੀ ਕੁੜਮਣੀ ਵਾਸਤੇ ਬਣਾਇਆ, ਉੱਧਰ ਦੇ ਹੀ ਨੇ ਉਹ। ਹਾਂ। ਅਮਨ, ਖੋਲਤਾ ਹੀ ਨਹੀਂ।
ਬੋਲਦਾ ਸੂਟ।
ਅਮਨ, ਦਿਖਾਈ ਇੱਧਰ। ਸੂਟ ਦੇਖੋ। ਸਹੀ ਗੱਲ ਯਾਰ ਅਮਨ, ਸੂਟ the and ਗੱਲਬਾਤ ਨਹੀਂ, ਸੌਂਹ ਲੱਗੇ ਯਾਰ ਸੱਚੀ।
ਸਾਰਾ ਮੋਤੀ ਦਾ ਕੰਮ ਹੈ ਤੇ ਉਹਦਾ ਨਲਕੀ ਦਾ।
ਬਾਹਲਾ ਘੈਂਟ ਬਣਿਆ ਹੋਇਆ। ਲੈ ਹਰਮੀਤ ਦੀਦੀ ਨਾ, ਮੈਂ ਕਹਿੰਨੀ ਆ ਸੱਚੀ।
ਹਰਮੀਤ ਦੀਦੀ ਦੇ ਨਹੀਂ ਹੈਗੇ, ਹਾਂ। ਇਹ ਜਸਵਿੰਦਰ ਦੀਦੀ ਨੇ।
ਅੱਛਾ, ਮੈਂ ਕਿਤੇ ਹਰਮੀਤ ਦੀਦੀ ਦਾ।
ਹਰਮੀਤ ਦੀਦੀ ਹੋਰਾਂ ਦਾ ਬਣਿਆ ਹੋਇਆ।
ਕਿਹੜਾ?
ਮਤਲਬ ਹੈਗੇ ਤਾਂ ਉਹਨਾਂ ਦੇ ਨੇ ਸਾਰੇ।
ਨਹੀਂ ਨਹੀਂ, ਇਹ ਅੱਡ ਆਰਡਰ ਹੈ ਤੇ ਦੀਦੀ ਹਰਮੀਤ ਦਾ ਅੱਡ ਹੈ।
ਅੱਛਾ ਅੱਛਾ, ਉਹਨਾਂ ਨੇ ਸੇਮ ਬਣਵਾਏ ਹੈ।
ਇਹ ਮੋਤੀ ਪਾ ਕੇ ਕਿਵੇਂ ਕਰਦੇ ਆ ਕਢਾਈ ਯਾਰ?
ਯਾਰ, ਉਹਨਾਂ ਦੇ ਪੂਰੇ ਐਂ ਅੱਡੇ ਲੱਗੇ ਨੇ।
ਅੱਡੇ ਲੱਗੇ ਨੇ।
ਇੱਕ ਨਾ ਮੰਜਾ ਲਿਆਉਂਦਾ, ਉਹ ਤੇ ਕੱਪੜਾ ਬੰਨ੍ਹਿਆ ਹੁੰਦਾ, ਮੋਤੀ ਨਾਲ ਅੰਦਰ ਪਾਉਂਦੇ ਨੇ।
ਹਾਂਜੀ ਫਤਿਹ, ਕੀ ਪੁੱਤ? ਪਾਪਾ ਨੂੰ ਕਹੋ। ਭਾਜੀ, ਆਇਆ ਕੋਈ ਪਸੰਦ?
ਇਹ ਕੱਪੜਾ ਤਾਂ ਉਹੀ ਹੈ ਨਾ।
ਜਿਹੜਾ ਆਪਾਂ ਨੂੰ ਆਇਆ ਸੀ ਢਿੱਲੋਂ ਦੀਦੀ ਵੱਲੋਂ।
ਹਾਂ।
ਪਰ ਉਹ ਡਿਜ਼ਾਈਨ ਨਹੀਂ ਮਿਲਿਆ ਇੱਥੇ।
ਹਾਂ, ਡਿਜ਼ਾਈਨ ਨਹੀਂ।
ਉਹ ਫੈਬਰਿਕ ਤੇ ਡਿਜ਼ਾਈਨ ਨਹੀਂ ਮਿਲਿਆ, ਹਾਂ, ਸਹੀ ਗੱਲ ਹੈ।
ਡਿਜ਼ਾਈਨ ਨਹੀਂ ਮਿਲਿਆ।
ਉਹ ਲੁਧਿਆਣੇ 'ਚ ਹੀ ਉਹ।
ਅਮਨ, ਆਹ ਸੂਟਾਂ ਦਾ ਡਿਜ਼ਾਈਨ ਤਾਂ ਸੇਮ ਹੈ ਜਿਹੜਾ ਦਿਖਾਇਆ ਪਹਿਲਾਂ, ਹਨਾ?
ਹਾਂ, ਆਹ ਡਿਫਰੈਂਟ ਹੈ।
ਇਹ ਤਾਂ ਦਿਖਾਈ ਖੋਲ ਕੇ।
ਇਹ ਤਾਂ ਹਰਮੀਤ ਦੀਦੀ ਭਾਬੀ ਦਾ ਹੈ।
ਅੱਛਾ, ਓ ਵਾਓ।
ਬੜਾ ਪਿਆਰਾ ਵੀ ਹੈ ਨਾ।
ਯਾਰ, ਇਹ ਵੀ ਬਹੁਤ ਸੋਹਣਾ।
ਕੰਮ ਦੇ ਤੂੰ ਭਾਈ, ਕਢਾਈ ਦੇਖੋ ਫੜ ਕੇ।
ਕੰਮ ਸਾਡੇ।
ਅਮਨ, ਕੱਲ੍ਹ ਸ਼ੈਲੀ ਦੀਦੀ ਫੇਰ ਕਹਿ ਰਹੇ ਸੀ, ਕਹਿੰਦੇ ਸੱਚੀ ਸੂਟਾਂ ਵਾਲੇ ਵੱਟ ਹੀ ਕੱਢੇ ਪਏ, ਕਹਿੰਦੇ ਮੈਂ ਬਣਵਾਉਣਾ, ਕਹਿੰਦੇ ਮੈਨੂੰ ਸਾਈਜ਼ ਦੀ ਟੈਨਸ਼ਨ। ਮੈਂ ਜਮਾਂ ਟੈਨਸ਼ਨ ਨਾ ਲਓ ਸਾਈਜ਼ ਦੀ, ਜਿਹੜਾ ਹੈਗਾ ਤੁਸੀਂ ਭੇਜ ਦਿਓ। ਮੈਂ ਕਿਹਾ ਤੁਹਾਨੂੰ ਐਨ ਪਰਫੈਕਟ ਆਊਗਾ ਸੂਟ ਬਣ ਕੇ।
ਬਹੁਤ ਪਿਆਰਾ ਵੀ।
ਬਾਹਾਂ ਦਾ ਡਿਜ਼ਾਈਨ ਦੇਖ ਯਾਰ।
ਸਲਵਾਰ ਦੇਖੋ, ਸਲਵਾਰ।
ਆਪਾਂ ਵੀ ਤਿਆਰ ਕਰਾਈਏ ਐਵੇਂ ਦਾ।
ਤੇ ਆਹ ਚੁੰਨੀ ਨਾਲ।
ਹਾਂ, ਇਹ ਤਾਂ ਪਤਾ ਲੱਗ ਵਰਕਰ ਰੈਡੀ ਫ੍ਰੀ ਹੋ ਕੇ ਆਪਣੇ ਸੂਟ ਬਣਾਉਣ।
ਹਾਂਜੀ, ਪਾਪਾ ਨੂੰ ਕਹਿੰਨੀ ਆ ਮੈਂ।
ਸਾਡਾ ਕੋਈ ਸੂਟ ਨਹੀਂ ਤਿਆਰ ਹੋ ਰਿਹਾ, ਸਾਡੇ ਵਰਕਰ ਕਹਿੰਦੇ ਪਹਿਲਾਂ ਕਸਟਮਰ ਦੇ ਤਿਆਰ ਕਰਾਂਗੇ, ਤੁਹਾਡੇ ਬਾਅਦ।
वो कहते, मैडम जी, अगली बार सीजन में आपको टाइम नहीं मिलेगा खाना पकाने का भी, आप इतना परेशान हो।
ਸਹੀ ਗੱਲ ਏ ਅਮਨ, ਜਦੋਂ ਮੈਂ ਆਪਣਾ ਸੁਣੋ ਵਿਆਹਾਂ ਵਾਲਾ ਸੀਜ਼ਨ ਚੱਲ ਪਿਆ।
ਮੈਂ ਕਹਿ ਰਹੀ ਵੀਡੀਓ ਸ਼ੂਟ ਕਰਨੀ ਹੈ ਨਹੀਂ ਕੋਈ, ਸੂਟ ਪਏ ਤਾਂ ਨਾ ਸ਼ੂਟ ਕਰਨੀ ਵੀਡੀਓ।
ਐ ਕਰੋ, ਕੁਲਿੰਦਰ ਪਾਪਾ ਨੂੰ ਕਹੋ ਫਤਿਹ।
ਪੈਕ ਕਰਨੀ।
ਨਹੀਂ, ਮੈਂ ਵੀਡੀਓ ਸ਼ੂਟ ਕਰਦੀ ਹਾਂ।
ਪਾਪਾ ਨੂੰ, ਕੁਲਿੰਦਰ ਪਾਪਾ ਨੂੰ ਕਹੋ।
ਪਾਪਾ ਨਹੀਂ ਮੰਨਦੇ।
ਕਿਉਂ ਨਹੀਂ ਮੰਨਦੇ ਪਾਪਾ?
ਨਹੀਂ ਪਤਾ।
ਭਾਜੀ ਆਇਆ ਵੀ ਕੋਈ ਪਸੰਦ ਕਿ ਉਹੀ ਵੇਖਣ ਦੇ ਹੋ?
ਦੁਪੱਟੇ ਲੈਣੇ ਨੇ ਸਾਰਿਆਂ ਨੇ ਵਿਆਹ 'ਚ।
ਭਾਜੀ ਸੀਰੀਅਸ ਹੋ ਗਏ ਜੀ ਸੂਟ ਦੇਖ ਕੇ।
ਮੈਨੂੰ ਲੈ ਕੇ ਵੀ ਦੇਣਾ ਤਾਂ ਸੀਰੀਅਸ ਹੋ ਗਏ ਭਾਈ।
ਉਹੀ।
ਕਿਉਂ ਜੱਟਾ ਲੈ ਕੇ ਦੇਣਾ ਫਿਰ ਸੂਟ ਜੱਟ ਦਾ?
ਭਾਜੀ ਕੁਛ ਵੀ ਨਹੀਂ ਹੈਗੇ, ਫਿਰ ਕੀ ਹੋ ਗਿਆ? ਇਦੋਂ ਵੱਧ ਵੱਧ ਹੁੰਦੇ ਨੇ। ਕਿੱਡੀ ਕੁ ਗੱਲ ਯਾਰ, 10-20 ਹਜ਼ਾਰ ਦੀ ਲੈ ਦੋ।
ਮੇਰੇ ਵਾਸਤੇ ਤੁਸੀਂ ਜਾਨ ਵਾਰ ਦੋਗੇ?
ਮੈਂ
ਭਾਜੀ ਕੇ ਜਾਨ ਹੀ ਮਾਰ ਦਾਂਗਾ ਉਹ ਕਿ ਸੂਟਾਂ ਦਾ ਨਾਂ ਨਾ ਲੈ, ਮੈਂ ਜਾਨ ਮਾਰ ਦੇਣਾ। ਹਾਂ, ਬਾਹਰੋਂ ਪਸੰਦ ਨਹੀਂ ਆਏ ਜਿਹੜੇ ਤੁਸੀਂ ਅੰਦਰ ਦੇਖਣ ਆ ਗਏ ਹੋ।
ਅਸੀਂ ਪਸੰਦ ਕਰਨਾ ਹੈ ਬਾਹਰੋਂ।
ਹਾਂ, ਅੰਦਰੋਂ। ਇੱਕ ਆਹ ਦੇਖੋ, ਇਹਦੀ ਤਾਂ ਕੱਲ ਪਰਸੋਂ ਅਜੇ ਵੀਡੀਓ ਸ਼ੂਟ ਕੀਤੀ ਆ।
ਨਹੀਂ, ਉਹਦੀ ਤੈਅ ਖਰਾਬ ਹੋ ਜਾਣੀ।
ਆਹ ਵਾਲੇ ਸੂਟ ਦੀ। ਚਲੋ ਭਾਜੀ, ਜੇ ਨਹੀਂ ਲੈ ਕੇ ਦੇਣਾ ਤੇ ਕੋਈ ਫਾਇਦਾ ਨਹੀਂ ਹੈਗਾ ਮੈਂ।
ਸਾਰੇ ਮਤਲਬ ਕਿ ਹੋ ਚੁੱਕੇ ਨੇ ਸੇਲ ਕਿ ਲਿਆ ਲਿਆ ਕੇ ਰੱਖੇ ਹੋਏ ਨੇ?
ਨਹੀਂ ਨਹੀਂ।
ਨਹੀਂ, ਇਹ ਜਿੱਦਾਂ ਫੈਬਰਿਕ ਲਿਆ ਕੇ ਰੱਖਿਆ ਜਿਹੜਾ ਕੋਈ ਵਰਕ ਵਾਸਤੇ ਜਾਣੇ ਨੇ, ਕਿਉਂਕਿ ਕੁਝ ਆਰਡਰ ਲੇਟ ਤੇ ਨੇ ਨਾ, ਅਗਸਤ ਦੇ ਨੇ, ਅਗਸਤ ਸਤੰਬਰ ਚ ਜਾਣਗੇ।
ਕੁਝ ਰੈਡੀ ਹੋਏ ਪਏ ਨੇ ਉੱਪਰ ਸਾਰੇ।
ਅੱਛਾ।
ਆਹ ਜਿਹੜੇ ਪੈਕ ਹੋਏ ਪਏ ਨੇ, ਇਹ ਸਾਰੇ ਪੈਕ ਕੀਤੇ ਹੋਏ ਨੇ, ਸਾਰੇ ਕੋਰੀਅਰ ਭੇਜਣੇ ਨੇ।
ਚਲੋ।
ਮੰਮਾ, ਲੈ ਜਾਣਾ ਕਿਤੇ।
ਯਾਰ ਕੋਈ ਲੈ ਜਾਓ ਇਹਨਾਂ ਨੂੰ ਗਰਾਊਂਡ 'ਚ ਹੀ। ਕੁਲਿੰਦਰ ਭਾਜੀ ਮੰਨ ਨਹੀਂ ਰਹੇ, ਕਹਿੰਦੇ ਮੈਂ ਨਹੀਂ ਜਾਣਾ। ਕੀ ਪਤਾ। ਬਹੁਤ ਪਿਆਰਾ ਬਣਿਆ ਸੱਚੀ ਯਾਰ।
ਇਹ ਨਵੀਂ ਲਿਆਂਦੀ ਬੋਡੀ ਜੀ?
ਹਾਂਜੀ, ਡੰਮੀ ਬੋਲਦੇ ਇਹਨੂੰ, ਬੋਡੀ ਨਹੀਂ ਬੋਲਦੇ।
ਵੋਟੀ।
ਵੋਟੀ ਹੈ, ਵੋਟੀ। ਓਏ ਅਵਤਾਰ ਪਾਪਾ ਦੀ ਵੋਟੀ ਫਤਿਹ ਹੈ।
ਲੈ ਵੀ ਤੇ ਪਾਓ ਸੂਟ ਦਾ ਵੀਡੀਓ ਸ਼ੂਟ।
ਕਹਿੰਦੇ ਅਵਤਾਰ ਪਾਪਾ ਦੀ ਵੋਟੀ ਫਤਿਹ ਕਹਿੰਦਾ।
ਅਵਤਾਰ ਕਹਿੰਦੇ ਬੋਡੀ ਨਵੀਂ ਲਿਆਂਦੀ।
ਬੋਡੀ ਨਹੀਂ ਹੈਗੀ, ਕੁਲਿੰਦਰ ਦੀ ਬਹੂ ਹੈ ਦੂਜੀ।
ਮੰਮਾ ਆ ਗਏ, ਪਾਪਾ ਕਹੋ।
ਪਾਪਾ, ਬੱਚਿਆਂ ਨੂੰ ਗਰਾਊਂਡ ਲੈ ਜਾਓ।
ਇੱਥੇ ਤਾਂ ਇੱਥੇ ਬਾਹਣ ਤੇ
ਹਾਂ, ਪਿੱਛੇ ਲੈ ਜਾਓ, ਬਾਹਰ ਚ ਲੈ ਜਾਓ, ਜਾਓ।
ਲੈ ਜਾਓ।
ਚਲੋ ਚਲੋ।
ਲੈ ਦੇਖ, ਬਹੁਤ ਪਿਆਰਾ ਬਣਿਆ ਯਾਰ ਇਹ ਤਾਂ।
ਇਹ ਵੀ ਆ ਚੀਜ਼ ਬਹੁਤ ਪਿਆਰੀ ਹੈ।
ਹਾਂ।
ਕਲਰ ਤੇ ਆਹ।
ਅੱਛਾ, ਜਿਹੜੇ ਵਿੱਚ ਸੈਂਟਰ ਪੈਨਲ ਪਾ ਕੇ ਗ੍ਰੇਸ ਆਈ ਹੈ ਨਾ, ਹਨਾ?
ਇਹ ਜਿਹੜਾ ਬਣਿਆ ਹੋਇਆ ਸੀ, ਇਹ ਜਿਹੜਾ ਆਪਾਂ ਨੂੰ ਡਿਜ਼ਾਈਨ ਭੇਜਿਆ ਸੀ, ਇਹ ਸੇਮ ਡਿਜ਼ਾਈਨ ਨਹੀਂ ਹੈਗਾ। ਉਹ ਸਿਰਫ ਆਹ ਚੀਜ਼ ਘੇਰੇ ਤੇ ਬਣੀ ਹੋਈ ਸੀ ਤੇ ਬਾਹਾਂ ਤੇ ਬਣੀ ਹੋਈ ਤੇ ਆਹ ਜਿਹੜਾ ਸਾਰਾ ਸੂਟ ਤੇ ਬਣਿਆ ਹੋਇਆ ਸੀ। ਆਪਾਂ ਕੀ ਕੀਤਾ, ਉਹ ਘੇਰੇ ਵਾਲਾ ਛੱਡਤਾ, ਆਹ ਜਿਹੜੀ ਚੀਜ਼ ਹੈ ਆਪਾਂ ਸੈਂਟਰ ਦੇ ਵਿੱਚ ਬਣਾਤੀ ਕੱਟ ਕੇ।
ਨਹੀਂ, ਬਾਹਲੀ ਗ੍ਰੇਸ ਪਈ ਸੈਂਟਰ ਪੈਨਲ ਨਾਲ ਤਾਂ।
ਆਹ ਘੇਰੇ ਤੇ ਬਣਾਤੀ, ਘੇਰੇ ਤੇ ਬਣਾਈ, ਉਹਦੇ ਵਿੱਚ ਨਹੀਂ ਹੈਗੀ, ਕੱਲੀ ਘੇਰੇ ਤੇ, ਤੇ ਆਹ ਚੀਜ਼ ਨਹੀਂ।
ਆਪਣਾ ਆਪਣਾ ਮਤਲਬ
ਆਪਾਂ ਇਹਦੇ ਸੈਂਟਰ ਪੈਨਲ ਬਣਾ ਕੇ ਦੋ ਵਿੱਚ ਤੇ ਆਹ ਡਿਜ਼ਾਈਨ ਜਿਹੜਾ ਹੈਗਾ ਸੀ, ਇਹ ਆਪਾਂ ਬਣਾਤਾ।
ਇਹ ਸਲਵਾਰ ਕਿੱਥੇ ਦਿਖਾਈ?
ਪਲਾਜ਼ੋ ਇਹਦੇ ਨਾਲ।
ਵੈਸੇ ਵੀ ਸਾਡੇ ਸੂਟ ਜਦੋਂ ਤੱਕ ਸਾਨੂੰ ਨਹੀਂ ਪਸੰਦ ਆਉਂਦੇ, ਅਸੀਂ ਉਨੀ ਦੇਰ ਤੱਕ ਭੇਜਦੇ ਹੀ ਨਹੀਂ। ਚਾਹੇ ਸਾਨੂੰ ਸਾਡੇ ਜਿਹੜੇ ਵਰਕਰ ਨੇ ਉਹਨਾਂ ਨੂੰ ਵਾਪਸ ਨਾ ਭੇਜਣ। ਨਹੀਂ।
ਨਹੀਂ।
ਅੱਛਾ।
ਉਹ ਵੀ ਖੋਲ੍ਹ ਲੈਣਾ, ਖੁੱਲਿਆ ਹੋਇਆ ਲਿਫਾਫਾ।
ਬੇਬੀ, ਮੈਂ ਚੌਲ ਲਾਵਾਂ, ਕਿਤੇ ਖਰਾਬ ਹੋਣਾ।
ਆਏ ਖੋਲੀ ਹੋਣੀ ਇਹਦੇ ਥੱਲੇ ਵੀ। ਅੱਛਾ, ਵਰਕ ਕਰਵਾਇਆ। ਘੈਂਟ ਆ ਯਾਰ ਇਹ ਵੀ। ਅਮਨ, ਕਿਆ ਹੀ ਇਹ ਤਿਆਰ ਆ।
ਫੈਬਰਿਕ ਇਦਾਂ ਦਾ ਹੈ ਵੀ ਜਿਹਨੂੰ ਆਪਾਂ ਨਾਰਮਲ ਪ੍ਰੈਸ ਨਹੀਂ ਕਰ ਸਕਦੇ।
ਹਾਂ।
ਸਟੀਮ ਪ੍ਰੈਸ ਹੀ ਹੁੰਦੀ ਇਹਨੂੰ।
ਹੁਣ ਇਹਨਾਂ ਸਾਰਿਆਂ ਨੂੰ ਸਟੀਮ ਪ੍ਰੈਸ ਕਰਵਾਈ ਹੋਈ ਹੈ।
ਪੂਰਾ ਬਰਾਬਰ ਹੈ, ਜ਼ਬਰਦਸਤ ਹੈ। ਪਾਰਟੀ ਵੇਅਰ ਹੈ।
ਪੂਰਾ ਮੈਰਿਜ ਫੰਕਸ਼ਨ ਤੇ ਪਾਉਣੇ।
ਹੋਰ ਇਹ ਘਰੇ ਥੋੜੀ ਪਾਣੀ।
ਕਿੰਨੇ ਤਿਆਰ ਹੋਇਆ ਇਹ?
ਇਹ ਸਾਰਾ ਸੂਟ ਹੋ ਗਿਆ 18,800-900 ਰੁਪਏ ਉੱਪਰ।
19,000 ਦਾ ਹੋ ਗਿਆ।
ਇੰਕਲੂਡਿੰਗ ਤੁਹਾਡੀ ਲੇਬਰ, ਸਾਰਾ ਕੁਝ ਮਿਲਾ ਕੇ?
ਹਾਂ ਹਾਂ।
ਹੈਂ?
ਵਿਦ ਸਟਿਚਿੰਗ ਵਗੈਰਾ ਸਾਰਾ ਕੁਝ।
ਸਟਿਚਿੰਗ ਮਿਲਾ ਕੇ, ਲੇਬਰ ਮਿਲਾ ਕੇ, ਸਾਰਾ ਖਰਚਾ ਬਸ ਕਸਟਮਰ ਨੂੰ 18,000 ਦੇਣਾ ਹੈ।
ਦੇਣਾ।
18,000?
900 ਰੁਪਏ।
18,000।
ਹਾਂ।
1900, 19,000 ਲਾ ਲਓ।
ਹਾਂ।
19,000 ਚ ਪੂਰਾ ਸੂਟ ਤਿਆਰ ਹੋ ਗਿਆ।
ਬਸ ਕਸਟਮਰ ਦੀ ਪਸੰਦ ਹੋਏਗੀ ਕਿ ਆਹ ਡਿਜ਼ਾਈਨ ਪਾ ਦਿਓ।
ਅੱਛਾ, ਨਹੀਂ, ਡਿਜ਼ਾਈਨ ਤਾਂ ਵਾਕਈ ਲੱਗਦਾ ਕਿ ਮਿਹਨਤ ਹੋਈ ਹੋਈ ਹੈ ਤੇ।
ਸਾਰਾ ਹੈਂਡ ਵਰਕ ਦਾ ਕੰਮ ਹੈ ਨਾ। ਲਾ ਤਾ।
ਇਹ ਬਿਲਕੁਲ ਪੈਂਟ ਟਾਈਪ ਹੈ ਨਾ ਇਹ?
ਹਾਂ।
ਪੈਂਟ ਟਾਈਪ ਹੈ, ਜੇਬਾਂ ਵੀ ਬਣਾਈ ਸੀ।
ਹਾਂ ਭਾਜੀ, ਕੱਲਾ ਐ ਨਹੀਂ ਹੈਗਾ ਵੀ ਬਣ ਗਿਆ ਤੇ ਟੈਨਸ਼ਨ ਮੁੱਕ ਗਈ। ਇਹਦੇ ਨਾਲ ਆਹ ਜਿਹੜੀ ਲੈਸ਼ ਲੱਭੀ ਨਾ, ਇਹਨੂੰ ਲੱਭਣ ਨੂੰ 2 ਦਿਨ ਲੱਗ ਗਏ, ਇੱਥੋਂ ਨਹੀਂ ਮਿਲੀ ਹੈਗੀ।
ਮੈਚਿੰਗ ਕਰਨੀ ਹੁੰਦੀ ਫਿਰ।
ਸਪੈਸ਼ਲ ਪਤਾ ਨਹੀਂ ਅੰਬਾਲੇ ਤੋਂ, ਪਤਾ ਨਹੀਂ ਬਠਿੰਡੇ ਤੋਂ ਮੰਗਾਈ ਇਹ ਲੈਸ਼।
ਆਹ ਲੈਸ਼, ਆਹ ਵਾਲੀ?
ਆਹ ਜਿਹੜੀ ਇਹ ਲੈਸ਼ ਆਹ ਜਿਹੜੀ ਅੱਗੇ ਲੱਗੀ ਹੋਈ।
ਅੱਛਾ, ਮੋਤੀ ਜੇ।
ਹਾਂ, ਇਹ ਲੈਸ਼ ਲੱਗੀ ਹੋਈ ਹੈ। ਹੁਣ ਇਹਦੇ ਨਾਲ ਜਿਹੜੀ ਲੈਸ਼, ਇਹਦੇ ਨਾਲ ਮਸਾਂ ਮੋਤੀ ਵਾਲੀ ਲੈਸ਼ ਲੱਭੀ, ਇਹਦੇ ਨਾਲ ਵੀ ਕਿਵੇਂ ਦਾ ਮੋਤੀ ਲੱਗਿਆ, ਉਵੇਂ ਦੀ ਲੈਸ਼ ਲਾਉਣੀ ਹੈ। ਏਦਾਂ ਗੱਲ ਬਣਦੀ ਹੈ।
ਨਾ ਸਰਚ ਕਰਨਾ ਵੀ ਯਾਰ, ਇਹ ਵੀ ਇੱਕ ਕਲਾ ਆ।
ਲੱਭਣਾ।
ਇਹ ਵੀ ਇੱਕ ਮਿਹਨਤ ਹੈ ਸਰਚ ਕਰਨਾ।
ਹੋਰ ਕੀ, ਹੁਣ ਰਾਤ ਦਾ ਹੀ ਕਈ ਵਾਰ 2 ਵਜੇ ਜਦੋਂ ਅਗਲਾ ਕਹਿੰਦਾ ਨਾ ਵੀ ਡਿਜ਼ਾਈਨ ਸੈਂਡ ਕਰੋ, ਡਿਜ਼ਾਈਨ ਪਹਿਲਾਂ ਆਪ ਲੱਭਣੇ ਪੈਂਦੇ ਨੇ ਫਿਰ।
ਬਾਕੀ ਐ ਕਿ ਜਿਹੜਾ ਕੰਮ ਤਸੱਲੀ ਨਾਲ ਕੀਤਾ ਹੋਏ ਨਾ।
ਹੋਰ ਕੀ, ਹੁਣ ਤੁਸੀਂ ਆਹ ਕੰਮ ਦੇਖ ਲਓ, ਕੁੱਟਿਆ ਜਾਣਾ ਹੈ।
ਸਾਨੂੰ ਟੈਨਸ਼ਨ ਨਹੀਂ।
ਕੋਈ ਕਹਿ ਦੇ ਵੀ ਜਰੀ ਖਿੱਚ ਕੇ ਦਿਖਾ ਦੇ ਕੋਈ, ਕੁਛ ਨਹੀਂ ਇਹਨੂੰ ਹੁੰਦਾ ਹੈਗਾ।
ਮੈਂ ਕਿਹਾ ਆਪਾਂ ਬਹੁਤ ਘੱਟ ਹਨਾ ਬੁਟੀਕ ਵਾਲਿਆਂ ਨੂੰ ਦੇਖਿਆ ਵੀ ਇਹੋ ਜਿਹਾ ਜਿੱਦਾਂ ਸਮਾਨ ਆ, ਟੇਬਲ ਤੇ ਕੱਪੜਾ ਮੰਗਾਇਆ ਉਹਨਾਂ ਨੇ ਡਾਈਨਿੰਗ ਟੇਬਲ ਵਾਸਤੇ। ਨਹੀਂ, ਜ਼ਿਆਦਾਤਰ ਸਾਰੇ ਬੁਟੀਕ ਵਾਲੇ ਸੂਟ ਹੀ ਭੇਜਦੇ ਨੇ।
ਨਹੀਂ, ਆਪਾਂ ਐਂ ਕਰਦੇ ਆ ਨਾ, ਆਪਣਾ ਸੂਟਾਂ ਦਾ ਕੰਮ ਤੇ ਭੈਣ ਬੁਟੀਕ ਤੇ ਚੱਲ ਰਿਹਾ, ਨਾਲ ਆਪਾਂ ਦੋਨੇ ਜਣੇ ਇੱਧਰ ਕਵਰ ਕਰ ਲੈਨੇ ਆ। ਅਮਨ ਕਹਿ ਰਹੀ ਔਖਾ ਮੈਨੂੰ ਕੱਲੀ ਨੂੰ, ਹਨਾ।
ਨਹੀਂ, ਵੈਸੇ ਗੱਲ ਸਹੀ ਹੈ।
ਹਾਂ, ਆਪਾਂ ਬੈੱਡ ਸ਼ੀਟਾਂ ਤੇ ਇੱਧਰ ਆਪਾਂ ਆਰਡਰ ਲੈ ਲਿਆ ਕਰਾਂਗੇ, ਹਨਾ।
ਆਹ ਦੇਖੀ, ਮੈਂ ਕਹਿ ਰਹੀ ਆ ਕਿ ਆਹ ਜਿਹੜੇ ਪਲਾਜ਼ੋ ਨੇ, ਇਹਨਾਂ ਦੇ ਨਾਲ ਨਾ ਵਾਈਟ ਕਲਰ ਦੇ, ਮਤਲਬ ਸੇਮ ਜਿੱਦਾਂ ਦੇ ਆ ਲੱਗੇ ਹੋਏ ਨੇ ਪਿੱਛੇ, ਇਹਦੇ ਨਾਲ ਦੇ ਜਿਹੜੇ ਸੈਂਡਲ ਹੋਣਗੇ ਨਾ ਨਾਲ, ਤੇ ਉਹ ਪੈ ਕੇ। ਹੁਣ ਪਤਾ ਨਹੀਂ ਦੀਦੀ ਸਾਡੀ ਵੀਡੀਓ ਦੇਖਦੇ ਨੇ ਕਿ ਨਹੀਂ। ਜਮਾ ਹੀ ਸੂਟ ਸੱਚੀ ਸਿਰਾ ਬਣਿਆ ਹੋਇਆ, ਮੈਨੂੰ ਤਾਂ ਬੜਾ ਵਧੀਆ ਲੱਗ ਰਿਹਾ। ਮੈਂ ਫੇਰ ਉਹੀ ਕਹਿ ਦਿੰਨੀ ਆ, ਜਾਵਾਂਗੀ ਤੇ ਬਣਾਵਾਂਗੀ, ਜਾਵਾਂਗੀ ਤੇ ਬਣਾਵਾਂਗੀ, ਓਨਾ ਹੀ ਕੰਮ ਲੇਟ ਹੋਈ ਜਾਂਦਾ ਸਗੋਂ। ਹੈ ਅਮਨ, ਮੈਂ ਕਹਿ ਰਹੀ ਹਾਂ, ਮੈਂ ਕਿਹਾ ਬਹੁਤ ਬੁਟੀਕ ਦੇਖੇ ਨੇ ਆਪਾਂ ਨੇ, ਸਿਰਫ ਸੂਟ ਸੂਟ ਹੀ ਜਾਂਦੇ ਨੇ, ਪਰ ਆਹ ਚੀਜ਼ਾਂ ਡਾਈਨਿੰਗ ਟੇਬਲ ਦੇ ਕੱਪੜੇ ਜਾਂ ਜੁੱਤੀਆਂ ਹੋ ਗਈਆਂ ਜਾਂ ਹੋਰ ਨਿੱਕੀਆਂ ਨਿੱਕੀਆਂ, ਹੁਣ ਆਪਾਂ ਜਿਹੜਾ ਜਾਣਾ ਜਿਨ੍ਹਾਂ ਦੇ ਆਪਣੇ ਸੂਟ ਬਣਾਇਆ ਕੁੜਮਣੀ ਵਾਸਤੇ, ਦੀਦੀ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨਾ, ਗਾਨੇ, ਹੋਰ ਪਤਾ ਨਹੀਂ ਕੀ ਕੋਈ ਸਾਰਾ ਕੁਝ ਲੈ ਕੇ ਭੇਜਿਆ ਸੀ। ਅਮਨ, ਸੱਚ ਕਦੋਂ ਜਾਣਾ ਉਹਨਾਂ ਦਾ ਆਰਡਰ?
ਸਵੇਰੇ ਜਾਣਾ ਤਾਂ ਹੈਗਾ, ਹੋਰ ਕੀ।
ਅੱਛਾ, ਆ ਉਹਨਾਂ ਦਾ?
ਹੋਰ ਉਹਨਾਂ ਦੇ ਤਾਂ ਹੈਗੇ ਨੇ।
ਅੱਛਾ।
ਆਹ ਖੁੰਝਾ ਨੀ ਜਿਹੜਾ ਰਸੋਈ ਦਾ, ਆ ਸਿੱਧਾ ਉਹ ਖੁੰਝਾ, ਉੱਥੇ ਵੀਡੀਓ ਅਪਲੋਡ ਨਹੀਂ ਹੋ ਰਹੀ ਅੱਜ ਵਾਈਫਾਈ।
ਕੀ ਹੋ ਗਿਆ? ਜਿਹੜੇ ਸੂਟ ਫੜੇ ਹੋਏ ਤੁਸੀਂ, ਆਹ ਸੂਟ ਅਸੀਂ ਲਿਆ ਕੇ ਰੱਖੇ ਹੋਏ ਨੇ, ਦੇਖਦੇ ਆ। ਹਜੇ ਸਾਡੇ ਟੇਲਰ ਵਿਹਲੇ ਨਹੀਂ ਹੈਗੇ।
ਹਾਂ ਦੀਦੀ, ਸਤਿ ਸ਼੍ਰੀ ਅਕਾਲ ਦੀਦੀ, ਥੋੜੀ ਵੇਟ ਕਰੋ, ਮੈਂ ਤੁਹਾਨੂੰ ਕਰਦੀ ਹਾਂ ਪਿਕ ਸੈਂਡ। ਓਕੇ।